ਕਿਤਾਬ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸਿੱਖ ਇਨਕਲਾਬ, ਲੇਖਕ ਸਰਦਾਰ ਮਹਿੰਦਰ ਸਿੰਘ ਜੋਸ਼। ਪੰਜਵੇਂ ਭਾਗ ਵਿੱਚ ਸੁਣੋ ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਸਿੱਖਾਂ ਦੀ ਅਦੁੱਤੀ ਸੂਰਬੀਰਤਾ, ਇੱਕ ਇਤਿਹਾਸਕ ਗਲਤ ਬਿਆਨੀ ਦਾ ਨਿਰਾਕਰਣ, ਪਹਿਲੀ ਸਿੱਖ ਨੌਜਵਾਨ ਟੋਲੀ ਦਾ ਕਾਰਨਾਮਾ, ਸਿਰਲੱਥ ਸਿੱਖ ਨੌਜਵਾਨਾਂ ਦੀ ਦੂਜੀ ਟੋਲੀ ਦਾ ਕਰਤੱਬ ਅਤੇ ਦੂਜੀ ਇਤਿਹਾਸਕ ਗਲਤ ਬਿਆਨੀ ਦਾ ਨਿਰਾਕਰਣ ਅਤੇ ਵੱਡੇ ਸਿੱਖ ਇਨਕਲਾਬ ਦਾ ਜਨਮ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੀੜ੍ਹੀ ਦਰ ਪੀੜ੍ਹੀ ਇਹ ਲਿਖਦੇ ਅਤੇ ਪ੍ਰਚਾਰਦੇ ਤੁਰੇ ਆ ਰਹੇ ਹਾਂ ਕਿ ਸਾਡੇ ਇਹਨਾਂ ਸ਼ਹਾਦਤਾਂ ਨਾਲ ਦਿੱਲੀ ਦੇ ਸਭ ਸਿੱਖ ਦਹਿਸ਼ਤ ਹੇਠ ਆ ਗਏ ਸਨ ਤੇ ਕੋਈ ਵੀ ਆਪਣੇ ਆਪ ਨੂੰ ਸਿੱਖ ਕਹਿਲਾਉਣ ਲਈ ਤਿਆਰ ਨਹੀਂ ਸੀ ਹੋ ਰਿਹਾ। ਡਰ ਸੀ ਕਿ ਉਹ ਹਕੂਮਤ ਦੀ ਕਰੋਪੀ ਦਾ ਸ਼ਿਕਾਰ ਨਾ ਹੋ ਜਾਏ। ਫਿਰ ਗੁਰੂ ਨਾਨਕ ਪਾਤਸ਼ਾਹ ਦੀ ਮੱਤ ਨਾਲ ਅੱਤ ਦਾ ਧੱਕਾ ਕਰਦਿਆਂ ਇਹ ਪ੍ਰਚਾਰ ਕਰ ਰਹੇ ਹਾਂ ਕਿ ਸ੍ਰੀ ਦਸ਼ਮੇਸ਼ ਜੀ ਨੂੰ ਇਹ ਸਮਾਚਾਰ ਮਿਲਣ ਉੱਤੇ ਬਹੁਤ ਕ੍ਰੋਧ ਆਇਆ ਤੇ ਗੁੱਸੇ ਵਿੱਚ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਕੇਸ ਆਦਿ ਕਕਾਰ ਰਖਵਾ ਕੇ ਸਿੱਖਾਂ ਦੀ ਐਸੀ ਸ਼ਕਲ ਬਣਾ ਦਿੱਤੀ ਜਾਵੇ ਕਿ ਆਪਣੇ ਆਪ ਨੂੰ ਛੁਪਾ ਨਾ ਸਕਣ ਅਤੇ ਹਜ਼ਾਰਾਂ ਦੇ ਇਕੱਠ ਵਿੱਚ ਵੀ ਪਛਾਣੇ ਜਾ ਸਕਣ। ਗੁੱਸੇ ਵਿੱਚੋਂ ਧਰਮ ਨਹੀਂ, ਅਧਰਮ ਨਿਕਲਦਾ ਹੈ। ਨਾਲੇ ਇਹ ਸੱਚਾਈ ਤਾਂ ਸੂਰਜ ਵਤ ਰੌਸ਼ਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਪਹਿਲੇ ਜਾਮੇ ਦੇ ਸਮਿਆਂ ਤੋਂ ਹੀ ਇਹ ਮੱਤ ਕੇਸਾਂ ਦਾੜ੍ਹੀਆਂ ਵਾਲਾ ਤੁਰਿਆ ਆ ਰਿਹਾ ਸੀ। ਹੁਣ ਉਚੇਚੇ ਤੌਰ ਤੇ ਕੇਸ ਰੱਖਣ ਦੀ ਗੱਲ ਕਰਕੇ ਕੋਈ ਨਵੀਨਤਾ ਪੈਦਾ ਕਰਨ ਦੀ ਕੋਈ ਲੋੜ ਨਹੀਂ ਸੀ। ਸਤਿਗੁਰਾਂ ਦੀ ਸ਼ਹਾਦਤ ਤੋਂ ਬਾਅਦ ਵਾਪਰੇ ਕੁਝ ਕੁ ਵਾਕਿਆਤਾਂ ਦਾ ਸੰਖੇਪ ਜਿਹਾ ਬਿਊਰਾ ਦੇ ਕੇ ਹੁਣ ਅਸੀਂ ਸਿੱਖਾਂ ਦੀ ਅਦੁੱਤੀ ਸੂਰਬੀਰਤਾ ਅਤੇ ਸ਼ਰਧਾ ਦੀ ਚਰਚਾ ਕਰਾਂਗੇ ਅਤੇ ਉੱਪਰ ਦਰਸਾਈ ਵਿਚਾਰਧਾਰਾ ਦੀ ਪੁਸ਼ਟੀ ਲਈ ਕੁਝ ਕੁ ਇਤਿਹਾਸਕ ਤੱਥ ਪੇਸ਼ ਕਰਨ ਦਾ ਯਤਨ ਕਰਾਂਗੇ, ਜਿਸ ਨਾਲ ਇਹ ਸਪਸ਼ਟ ਹੋ ਜਾਏ ਕਿ ਆਮ ਸਿੱਖਾਂ ਨੇ ਅਜਿਹੇ ਕਰੜੇ ਸਮੇਂ ਵੀ ਐਸੀ ਕੋਈ ਕਮਜ਼ੋਰੀ ਨਹੀਂ ਦਿਖਾਈ ਜਿਸ ਤੋਂ ਇਹ ਸਿੱਟਾ ਕੱਢਿਆ ਜਾਵੇ ਕਿ ਉਹ ਜਾਨ ਬਚਾਉਣ ਲਈ ਆਪਣੇ ਬਾਰੇ ਸਿੱਖ ਨਾ ਹੋਣ ਦਾ ਝੂਠ ਬੋਲ ਰਹੇ ਸਨ। ਇਸ ਦੇ ਉਲਟ ਉਹਨਾਂ ਨੇ ਵੱਡੀ ਪੱਧਰ ਤੇ ਆਪਣੇ ਕਰਤੱਬਾਂ ਨਾਲ ਸੂਰਬੀਰਤਾ ਤੇ ਨਿਰਭੈਤਾ ਦਾ ਮੁਜ਼ਾਹਰਾ ਕੀਤਾ ਸੀ। ਭਾਈ ਕਲਿਆਣੇ ਦੀ ਧਰਮਸ਼ਾਲਾ ਵਿੱਚ ਹਾਜ਼ਰੀ ਭਰਨ ਵਾਲੇ ਸਿੱਖ ਵਿੱਤ ਅਨੁਸਾਰ ਇਸ ਸਿੱਖ ਲਹਿਰ ਵਿੱਚ ਆਪਣਾ ਯੋਗਦਾਨ ਪਾਉਣ ਬਾਰੇ ਲਗਾਤਾਰ ਵਿਚਾਰ ਕਰ ਰਹੇ ਸਨ। ਸਤਿਗੁਰੂ ਤੇਗ ਬਹਾਦਰ ਸਾਹਿਬ ਅਤੇ ਉਹਨਾਂ ਨੇ ਅਤਿ ਪਿਆਰੇ ਗੁਰਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਦੇ ਸਭ ਹਾਲਾਤ ਭਾਈ ਜੈਤਾ ਜੀ ਤੇ ਭਾਈ ਗੁਰਬਖਸ਼ ਸਿੰਘ ਜੀ ਭੇਸ ਬਦਲ ਕੇ ਖੁਦ ਕੋਤਵਾਲੀ ਅਤੇ ਚਾਂਦਨੀ ਚੌਂਕ ਦੇ ਇਲਾਕੇ ਵਿੱਚ ਵਿਚਰ ਕੇ ਅੱਖੀਂ ਦੇਖ ਰਹੇ ਸਨ। ਭਾਈ ਗੁਰਦਿੱਤਾ ਜੀ ਨੂੰ ਜਦ ਸਤਿਗੁਰਾਂ ਅਤੇ ਆਪਣੇ ਗੁਰ ਭਾਈਆਂ ਦੀਆਂ ਸ਼ਹੀਦੀਆਂ ਦੇ ਸਮਾਚਾਰ ਮਿਲੇ ਅਤੇ ਮਹਾਨ ਪਰਉਪਕਾਰੀ ਤੇ ਸਹਿਜ ਅਰ ਸਿਮਰਨ ਦੇ ਸਾਖਿਆਤ ਸਰੂਪਾਂ ਉੱਤੇ ਢਾਹੇ ਜ਼ੁਲਮਾਂ, ਤਸੀਹਾਂ ਤੇ ਕਹਿਰਾਂ ਬਾਰੇ ਪਤਾ ਚੱਲਿਆ ਤਾਂ ਮੁਗਲਾਂ ਦੇ ਅੱਤਿਆਚਾਰਾਂ ਉੱਤੇ ਲਾਹਨਤਾਂ ਪਾਉਂਦੇ ਉਸੇ ਦਿਨ ਪ੍ਰਾਣ ਤਿਆਗ ਗਏ। ਭਾਈ ਗੁਰਦਿੱਤਾ ਜੀ ਝੰਡਾ ਜੀ ਦੇ ਸੁਪੁੱਤਰ ਤੇ ਸਰਵਣ ਜੀ ਦੇ ਪੋਤੇ ਸਨ। ਸਰਵਣ ਜੀ ਭਾਨਾ ਜੀ ਦੇ ਸੁਪੁੱਤਰ ਤੇ ਉਸ ਮਹਾਨ ਸ਼ਖਸੀਅਤ ਬਾਬਾ ਬੁੱਢਾ ਜੀ ਦੇ ਪੋਤੇ ਸਨ, ਜਿਸ ਨੇ ਗੁਰੂ ਅੰਗਦ ਸਾਹਿਬ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਪੰਜਾਂ ਸਤਿਗੁਰਾਂ ਨੂੰ ਗੁਰਤਾ ਗੱਦੀ ਉੱਤੇ ਬਿਰਾਜਮਾਨ ਕਰਾਉਣ ਦੀ ਮਰਜ਼ਾਦਾ ਅਦਾ ਕੀਤੀ ਸੀ। ਜਿਸ ਦਿਨ ਸ਼ਾਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਬ੍ਰਾਹਮਣਾਂ ਦੀ ਬਾਂਹ ਫੜਨ ਦੇ ਮਹਾਨ ਪਰਉਪਕਾਰੀ ਅਪਰਾਧ ਕਾਰਨ ਆਪਣੇ ਮਹਾਨ ਜੀਵਨ ਦੀ ਆਹੂਤੀ ਦਿੱਤੀ, ਉਸੇ ਦਿਨ ਭਾਵ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਰਾਤ ਨੂੰ ਹਨੇਰਾ ਪੈ ਜਾਣ ਸਮੇਂ ਗੁਰੂ ਘਰ ਦੇ ਸ਼ਰਧਾਲੂ ਸਿੱਖ ਸਿਰਲੱਥ ਨੌਜਵਾਨਾਂ ਨੇ ਪਹਿਲਾਂ ਧਰਮਸ਼ਾਲਾ ਵਿੱਚ ਆਪਸੀ vichar ਲਈ ਇਕੱਠ ਕੀਤਾ ਤੇ ਬਾਅਦ ਵਿੱਚ ਇਹ ਸਭ ਨੌਜਵਾਨ ਇਸ ਧਰਮਸ਼ਾਲਾ ਤੋਂ ਭਾਈ ਨਾਨੂ ਦੇ ਘਰ ਚਲੇ ਗਏ, ਜਿਸ ਨੂੰ vichar ਵਟਾਂਦਰੇ ਲਈ ਯੋਗ ਥਾਂ ਜਾਣਿਆ ਗਿਆ ਸੀ। ਉਹਨਾਂ ਦਾ ਜਜ਼ਬਾ ਇਹ ਸੀ ਕਿ ਸ਼ਹਾਦਤ ਤਾਂ ਸਤਿਗੁਰਾਂ ਨੇ ਮਜ਼ਲੂਮ ਬ੍ਰਾਹਮਣਾਂ ਦੀ ਬਾਂਹ ਫੜ ਕੇ ਆਪ ਸਹੇੜੀ ਸੀ ਅਤੇ ਇਹ ਸ਼ਹਾਦਤ ਸਿੱਖੀ ਦੀ ਸ਼ਾਨ ਦੁਬਾਲਾ ਕਰਨ ਵਾਲੀ ਅਤੇ ਸਤਿਗੁਰਾਂ ਦੀ ਅਰ ਅਕਾਲ ਪੁਰਖ ਦੀ ਰਜ਼ਾ ਦੇ ਅਨੁਕੂਲ ਸੀ। ਪਰ ਸਤਿਗੁਰਾਂ ਦਾ ਪਾਵਨ ਸੀਸ ਅਤੇ ਧੜ, ਜੋ ਹਾਕਮ ਨੇ ਲੋਕਾਂ ਵਿੱਚ ਦਹਿਸ਼ਤ ਫੈਲਾ ਰੱਖਣ ਤੇ ਰਾਜ ਬਲ ਦਾ ਦਬਦਬਾ ਪਾਈ ਰੱਖਣ ਲਈ ਬਰੋਟੇ ਹੇਠ ਹੀ ਪਏ ਰਹਿਣ ਦੇ ਹੁਕਮ ਦਿੱਤੇ ਸਨ, ਇਸੇ ਹਾਲਤ ਵਿੱਚ ਉੱਥੇ ਹੀ ਪਏ ਰਹਿਣੇ ਇਹਨਾਂ ਨੌਜਵਾਨਾਂ ਦੀ ਗੈਰਤ ਨੂੰ ਗਵਾਰਾ ਨਹੀਂ ਸਨ। ਉਹਨਾਂ ਦਾ ਮਨ ਇਸ ਕੋਝੇ, ਭੱਦੇ ਤੇ ਦੁਖਦਾਈ ਖਿਆਲ ਨੂੰ ਵੀ ਪ੍ਰਵਾਨ ਨਹੀਂ ਸੀ ਕਰ ਰਿਹਾ ਕਿ ਅਗਲੇ ਦਿਨ ਕਾਜ਼ੀ ਦੇ ਫਤਵੇ ਮੁਤਾਬਕ ਸਤਿਗੁਰਾਂ ਦੇ ਸਰੀਰ ਦੇ ਟੁਕੜੇ ਕਰਕੇ ਦਿੱਲੀ ਦੇ ਅੱਡ-ਅੱਡ ਗੇਟਾਂ ਤੇ ਟੰਗੇ ਜਾਣ, ਜਿੱਥੇ ਉਹਨਾਂ ਦੀ ਸਿੱਖੀ ਸ਼ਰਧਾ ਸਤਿਗੁਰਾਂ ਦੇ ਸਰੀਰ ਦੀ ਉਹ ਹਾਲਤ ਪ੍ਰਵਾਨ ਨਹੀਂ ਸੀ ਕਰਦੀ, ਉੱਥੇ ਉਹਨਾਂ ਦੀ ਜਵਾਨੀ ਵੀ ਉਹਨਾਂ ਨੂੰ ਕੁਝ ਕਰ ਗੁਜ਼ਰਨ ਅਤੇ ਹਕੂਮਤ ਤੇ ਆਮ ਲੋਕਾਂ ਸਾਹਮਣੇ ਆਪਣੀ ਕੌਮ ਦੀ ਗੈਰਤ ਤੇ ਅਣਖ ਨੂੰ ਦਰਸਾਉਣਾ ਲੋਚਦੀ ਸੀ। ਇਹ ਸੂਰਬੀਰ ਜਵਾਨ ਸਨ ਭਾਈ ਨਾਨੂ ਸੁਪੁੱਤਰ ਬਾਘਾ ਛੀਂਬਾ, ਭਾਈ ਜੈਤਾ ਸੁਪੁੱਤਰ ਆਗਿਆ ਰਾਮ ਰੰਗਰੇਟਾ, ਭਾਈ ਊਦਾ ਸੁਪੁੱਤਰ ਖੇਮਚੰਦ ਰਠੌਰ ਤੇ ਭਾਈ ਤੁਲਸੀ ਸੁਪੁੱਤਰ ਬਾਘਾ ਛੀਂਬਾ। ਸਪਸ਼ਟ ਹੀ ਹੈ ਕਿ ਇਹ ਕੰਮ ਵੱਡੇ ਜੋਖਮ ਵਾਲਾ ਸੀ। ਜਾਨ ਦੀ ਬਾਜ਼ੀ ਲਗਾਉਣ ਲਈ ਤਾਂ ਉਹ ਪੂਰੀ ਤਰ੍ਹਾਂ ਤਿਆਰ ਸਨ, ਪਰ ਜੇ ਉਹਨਾਂ ਦੇ ਮਨੋਰਥ ਦੀ ਪੂਰਤੀ ਵਿੱਚ ਥੋੜ੍ਹੀ ਵੀ ਕਸਰ ਰਹਿ ਜਾਏ ਤਾਂ ਉਹ ਨਮੋਸ਼ੀ ਪੈਦਾ ਕਰਨ ਦਾ ਮਸਲਾ ਬਣਦਾ ਸੀ। ਇਸੇ ਸਮੇਂ ਭਾਈ ਨਾਨੂ ਜੀ ਨੂੰ ਕਿਸੇ ਨੇ ਖਬਰ ਦਿੱਤੀ ਕਿ ਉਹਨਾਂ ਦੇ ਗੁਰ ਭਾਈ ਠੇਕੇਦਾਰ ਲੱਖੀ ਸ਼ਾਹ ਵਣਜਾਰੇ ਦੇ ਨੌਜਵਾਨ ਲੜਕੇ ਨਗਾਈਆ ਹੇਮਾ ਤੇ ਹਾੜੀ ਅਤੇ ਉਹਨਾਂ ਦਾ ਟਾਂਡਾ ਢੋਆ ਢੁਆਈ ਲਈ ਵਰਤੇ ਜਾਣ ਵਾਲੇ ਗੱਡਿਆਂ ਦਾ ਵੱਡਾ ਕਾਫਲਾ ਉਸੇ ਦਿਨ ਸ਼ਾਮਾਂ ਨੂੰ ਨਾਰਨੌਲ ਤੋਂ ਵਾਪਸ ਆ ਰਿਹਾ ਸੀ ਅਤੇ ਜੋ ਇਸ ਸਮੇਂ ਦਰਿਆ ਜਮਨਾ ਦੇ ਕੰਢੇ ਤੇ ਵਿਸ਼ਰਾਮ ਕਰ ਰਿਹਾ ਸੀ। ਨਾਨੂ ਜੀ ਨੇ ਤਜਵੀਜ਼ ਪੇਸ਼ ਕੀਤੀ ਕਿ ਕਿਸੇ ਤਰ੍ਹਾਂ ਉਹਨਾਂ ਨੌਜਵਾਨਾਂ ਨੂੰ ਵੀ ਨਾਲ ਲਿਆ ਜਾਏ ਜਿਨ੍ਹਾਂ ਦੀ ਦਲੇਰੀ, ਮਜ਼ਬੂਤੀ ਤੇ ਸੂਰਬੀਰਤਾ ਤੋਂ ਦਿੱਲੀ ਦੇ ਬਹੁਤੇ ਸਿੱਖ ਚੰਗੀ ਤਰ੍ਹਾਂ ਵਾਕਫ ਸਨ। ਨਾਲ ਹੀ ਉਹਨਾਂ ਨੇ ਇਹ ਵਿਚਾਰ ਬਣਾਇਆ ਕਿ ਇਸ ਮਸਲੇ ਵਿੱਚ ਉਹਨਾਂ ਨੌਜਵਾਨਾਂ ਦੇ ਪਿਤਾ ਲੱਖੀ ਸ਼ਾਹ ਜੀ ਤੋਂ ਵੀ ਸਲਾਹ ਮਸ਼ਵਰਾ ਅਤੇ ਰਹਿਨੁਮਾਈ ਹਾਸਲ ਕੀਤੀ ਜਾਏ ਤਾਂ ਜੋ ਉਹਨਾਂ ਦੀ ਜੁਗਤ ਪੂਰੀ ਤਰ੍ਹਾਂ ਕਾਮਯਾਬ ਰਹਿ ਸਕੇ। ਰਾਤ ਦੇ ਹਨੇਰੇ ਵਿੱਚ ਵਿਰੋਧੀਆਂ ਦੀਆਂ ਅੱਖਾਂ ਤੋਂ ਆਪਣੇ ਆਪ ਨੂੰ ਬਚਾਉਂਦਿਆਂ ਸਾਰੇ ਨੌਜਵਾਨ ਅੱਡੋ ਅੱਡਰੇ ਰਸਤਿਆਂ ਰਾਹੀਂ ਦੇਰ ਪਈ ਰਾਤ ਸਮੇਂ ਲੱਖੀ ਸ਼ਾਹ ਦੇ ਟਾਂਡੇ ਪਾਸ ਪੁੱਜੇ ਅਤੇ ਉਸ ਨੂੰ ਤੇ ਉਸ ਦੇ ਬੇਟਿਆਂ ਨੂੰ ਜਗਾ ਕੇ ਸਾਰੇ ਹਾਲਾਤ ਤੋਂ ਜਾਣੂ ਕਰਾਇਆ। ਅੱਧੀ ਰਾਤ ਦੇ ਵੀ ਪਿੱਛੋਂ ਤੱਕ ਚੱਲੇ ਵਿਚਾਰ ਵਟਾਂਦਰੇ ਬਾਅਦ ਇਹ ਸਲਾਹ ਪੱਕੀ ਕੀਤੀ ਗਈ ਕਿ ਲੱਖੀ ਸ਼ਾਹ ਦਾ ਸਾਰਾ ਟਾਂਡਾ ਜਮਨਾ ਕੰਢਿਓਂ ਚਾਂਦਨੀ ਚੌਂਕ ਵਾਲੇ ਪਾਸੇ ਰਵਾਨਾ ਕੀਤਾ ਜਾਵੇ, ਜਿਸ ਬਾਰੇ ਹਕੂਮਤ ਦੇ ਕਿਸੇ ਕਰਿੰਦੇ ਨੂੰ ਔਰ ਹੋਰ ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਸੀ ਪੈ ਸਕਦਾ। ਯੋਗ ਕਾਰਵਾਈ ਕਰਨ ਪਿੱਛੋਂ ਟਾਂਡੇ ਨੇ ਲੱਖੀ ਸ਼ਾਹ ਦੇ ਡੇਰੇ ਪਿੰਡ ਰਕਾਬਗੰਜ ਪੁੱਜਣ ਦੀ ਯੋਜਨਾ ਬਣਾਈ ਸੀ। ਪਹਿਲੀ ਸਿੱਖ ਨੌਜਵਾਨ ਟੋਲੀ ਦਾ ਕਾਰਨਾਮਾ। ਤੈਅ ਕੀਤੇ ਮਨਸੂਬੇ ਮੁਤਾਬਕ ਭਾਈ ਨਾਨੂ, ਜੈਤਾ, ਊਦਾ ਅਤੇ ਆਗਿਆ ਰਾਮ ਟਾਂਡੇ ਦੇ ਨਾਲ ਹੀ ਚਾਂਦਨੀ ਚੌਂਕ ਦੇ ਕੋਤਵਾਲੀ ਮੈਦਾਨ ਵਿੱਚ ਪਹੁੰਚੇ। ਗੱਡਿਆਂ ਵਿੱਚੋਂ ਉਤਰ ਕੇ ਬਿਜਲੀ ਦੀ ਫੁਰਤੀ ਨਾਲ ਨਾਨੂ ਜੀ ਤੇ ਭਾਈ ਜੈਤਾ ਜੀ ਨੇ ਰਾਤ ਦੇ ਹਨੇਰੇ ਦਾ ਲਾਭ ਉਠਾਉਂਦਿਆਂ ਕਿਸੇ ਵੱਲੋਂ ਵੀ ਸ਼ੱਕ ਪੈਣ ਤੋਂ ਪੂਰੀ ਤਰ੍ਹਾਂ ਬਚਦਿਆਂ ਸਤਿਗੁਰਾਂ ਦੇ ਸੀਸ ਨੂੰ ਚੁੱਕ ਲਿਆ। ਇਹ ਪਾਵਨ ਸੀਸ ਜੈਤਾ ਜੀ ਦੇ ਗ੍ਰਹਿ ਵਿਖੇ ਲਿਆਂਦਾ ਗਿਆ। ਇਹ ਨੌਜਵਾਨ ਸਤਿਗੁਰਾਂ ਦੇ ਸੀਸ ਨੂੰ ਸਤਿਕਾਰ ਨਾਲ ਖਾਰੇ ਵਿੱਚ ਪੱਤੀਆਂ ਆਦਿਕ ਪਾ ਕੇ ਤੇ ਅਦਬ ਨਾਲ ਢੱਕ ਕੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕਰਦੇ ਰਹੇ ਅਤੇ ਤੇਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਪੂਰੀ ਸਾਵਧਾਨੀ ਨਾਲ ਦਿੱਲੀ ਤੋਂ ਸੀਸ ਲੈ ਕੇ ਕੀਰਤਪੁਰ ਸਾਹਿਬ ਲਈ ਰਵਾਨਾ ਹੋ ਗਏ। ਪੰਦਰਾਂ ਨਵੰਬਰ ਨੂੰ ਭਾਈ ਜੈਤਾ ਜੀ, ਨਾਨੂ ਜੀ ਤੇ ਊਦਾ ਜੀ ਸੀਸ ਸਹਿਤ ਕੀਰਤਪੁਰ ਸਾਹਿਬ ਪੁੱਜ ਗਏ। ਗੁਰੂ ਦਸ਼ਮੇਸ਼ ਜੀ ਨੂੰ ਸਮਾਚਾਰ ਮਿਲਣ ਤੇ ਆਪ ਜੀ ਖੁਦ ਸੰਗਤਾਂ ਸਮੇਤ ਕੀਰਤਪੁਰ ਸਾਹਿਬ ਪੁੱਜੇ ਤੇ ਸੀਸ ਦਾ ਪੂਰਨ ਬੈਰਾਗ ਤੇ ਸ਼ਰਧਾ ਸਹਿਤ ਸਤਿਕਾਰ ਕੀਤਾ। ਸਤਾਰਾਂ ਨਵੰਬਰ ਨੂੰ ਨਗਰ ਅਨੰਦਪੁਰ ਸਾਹਿਬ ਦੇ ਸੀਸਗੰਜ ਸਾਹਿਬ ਵਾਲੇ ਮੌਜੂਦਾ ਅਸਥਾਨ ਤੇ ਸੀਸ ਦਾ ਸੰਸਕਾਰ ਕੀਤਾ ਗਿਆ। ਇਹ ਸਥਾਨ ਸਮਾਂ ਪੈ ਕੇ ਸੀਸਗੰਜ ਸਾਹਿਬ ਦੇ ਰੂਪ ਵਿੱਚ ਖਾਲਸੇ ਲਈ ਸਦੀਵੀਂ ਯਾਦਗਾਰ ਬਣ ਗਈ। ਸਿਰਲੱਥ ਸਿੱਖ ਨੌਜਵਾਨਾਂ ਦੀ ਦੂਜੀ ਟੋਲੀ ਦਾ ਕਰਤੱਵ। ਦੂਜੀ ਟੋਲੀ ਵਿੱਚ ਲੱਖੀ ਸ਼ਾਹ ਵਣਜਾਰੇ ਦੇ ਜਵਾਨ ਤੇ ਤਕੜੀ ਜੁਗਤ ਵਾਲੇ ਤਕੜੇ ਬੇਟੇ ਨਗਾਈਆ, ਹੇਮਾ ਤੇ ਹਾੜੀ ਸਨ। ਇਹਨਾਂ ਤਿੰਨਾਂ ਤੋਂ ਇਲਾਵਾ ਇਸ ਟੋਲੀ ਵਿੱਚ ਕਾਹਨਾ ਜੀ ਦਾ ਜਵਾਨ ਪੁੱਤਰ ਧੂਮਾ ਵੀ ਸ਼ਾਮਲ ਸੀ। ਇਹਨਾਂ ਚੌਹਾਂ ਨੇ ਬੜੇ ਹੌਸਲੇ, ਹਿੰਮਤ ਤੇ ਜੁਗਤ ਨਾਲ ਸਤਿਗੁਰਾਂ ਦੇ ਪਵਿੱਤਰ ਧੜ ਨੂੰ ਧਰਤੀ ਤੋਂ ਚੁੱਕ ਕੇ ਆਪਣੇ ਟਾਂਡੇ ਦੇ ਇੱਕ ਗੱਡੇ ਵਿੱਚ ਧਰ ਲਿਆ ਤੇ ਸਾਰਾ ਟਾਂਡਾ ਆਪਣੀ ਬਸਤੀ ਰਕਾਬਗੰਜ ਵੱਲ ਤੋਰ ਦਿੱਤਾ। ਭੱਟ ਵਹੀ ਜਾਦੋ ਬੰਸੀਆਂ ਖਾਤਾ ਬੜਤੀਆ ਕਨਾਬ ਤੋਂ ਕਾ ਮੁਤਾਬਕ ਬਾਰਾਂ ਨਵੰਬਰ ਨੂੰ ਇੱਕ ਵਿਸ਼ੇਸ਼ ਜੁਗਤ ਨਾਲ ਸਤਿਗੁਰਾਂ ਦੇ ਪਵਿੱਤਰ ਧੜ ਦਾ ਸੰਸਕਾਰ ਪ੍ਰਭਾਤ ਹੋਣ ਵੇਲੇ ਕਰ ਦਿੱਤਾ ਗਿਆ। ਧੜ ਦਾ ਇਹ ਸੰਸਕਾਰ ਘਰ ਨੂੰ ਅੱਗ ਲਗਾ ਕੇ ਕੀਤਾ ਗਿਆ, ਕਿਉਂਕਿ ਅਜਿਹੇ ਨਾਜ਼ੁਕ ਸਮੇਂ ਹੋਰ ਕੋਈ ਵੀ ਪ੍ਰਗਟ ਭਾਂਤ ਦਾ ਢੰਗ ਖਤਰੇ ਤੋਂ ਖਾਲੀ ਨਹੀਂ ਸੀ। ਸ਼ੱਕ ਤੋਂ ਬਚਣ ਲਈ ਮਕਾਨ ਨੂੰ ਅੱਗ ਲੱਗ ਜਾਣ ਬਾਰੇ ਉੱਚੀ ਉੱਚੀ ਰੌਲੀ ਪਾਈ ਗਈ। ਧੜ ਦਾ ਸੰਸਕਾਰ ਹੋਣ ਸਮੇਂ ਹਕੂਮਤ ਦੇ ਅਹਿਦੀਏ ਵੀ ਪੁੱਜ ਗਏ ਸਨ, ਪਰ ਅੱਗ ਬਾਰੇ ਰੌਲਾ ਰੱਪਾ ਸੁਣ ਕੇ ਉਹਨਾਂ ਨੂੰ ਮਾਮੂਲੀ ਸ਼ੱਕ ਵੀ ਨਾ ਪੈ ਸਕਿਆ। ਇਸ ਤਰ੍ਹਾਂ ਕੀਨਾਖੋਰ ਹਾਕਮਾਂ ਦਾ ਸਤਿਗੁਰਾਂ ਦੇ ਸਰੀਰ ਦੀ ਤੋਹੀਨ ਕਰਨ ਦਾ ਨੀਚ ਮਨੋਰਥ ਤੇ ਕਮੀਨਾ ਮਨਸੂਬਾ ਪੂਰਾ ਨਾ ਹੋ ਸਕਿਆ, ਜਿਸ ਅਨੁਸਾਰ ਸਰੀਰ ਦੇ ਟੁਕੜੇ ਕਰਕੇ ਦਿੱਲੀ ਦੇ ਅੱਡ-ਅੱਡ ਗੇਟਾਂ ਤੇ ਲਟਕਾਏ ਜਾਣੇ ਸਨ। ਇਸ ਜਗ੍ਹਾ ਤੇ ਵੀ ਪਹਿਲਾਂ ਸਤਿਗੁਰਾਂ ਦੀ ਮਹਾਨ ਸ਼ਹਾਦਤ ਸੰਬੰਧੀ ਯਾਦਗਾਰੀ ਅਸਥਾਨ ਸਤਾਰਾਂ ਸੌ ਤਰਿਆਸੀ ਤੋਂ ਪਚਾਸੀ ਈਸਵੀ ਵਿੱਚ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਏ ਨੇ ਹੀ ਬਣਵਾਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਅਤੇ ਆਪ ਜੀ ਦੇ ਸਿੱਖਾਂ ਭਾਈ ਦਿਆਲਾ ਜੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦੀਆਂ ਅਦੁੱਤੀ ਕੁਰਬਾਨੀਆਂ ਨੇ ਸੱਤਰ ਅੱਸੀ ਸਾਲਾਂ ਤੱਕ ਚੱਲ ਸਕਣ ਵਾਲੀ ਇੱਕ ਬੇਮਿਸਾਲ ਤੇ ਲਾਸਾਨੀ ਜੱਦੋ-ਜਹਿਦ ਨੂੰ ਜਨਮ ਦਿੱਤਾ, ਜਿਸ ਦੀਆਂ ਸਭ ਘਟਨਾਵਾਂ ਦੇ ਵੇਰਵੇ ਦੇਣ ਲਈ ਇੱਕ ਬਹੁਤ ਵੱਡਾ ਗ੍ਰੰਥ ਦਰਕਾਰ ਹੈ। ਇਹਨਾਂ ਕੁਰਬਾਨੀਆਂ ਨੇ ਸੈਂਕੜੇ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਮਰਜੀਵੜੇ ਸੂਰਬੀਰ ਸਿੱਖਾਂ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਮੁਗਲੀਆ ਸਲਤਨਤ ਨੂੰ ਨੇਸਤੋ ਨਾਬੂਦ ਕਰ ਦਿੱਤਾ ਅਤੇ ਰਾਜਬਲ ਦਾ ਝੰਡਾ ਵੀ ਮੁਗਲਾਂ ਤੋਂ ਸਦਾ ਲਈ ਖੋਹ ਲਿਆ। ਸਤਿਗੁਰਾਂ ਦੀ ਸ਼ਹਾਦਤ ਨਵੰਬਰ ਸੋਲਾਂ ਸੌ ਪਝੱਤਰ ਵਿੱਚ ਹੋਈ। ਸੋਲਾਂ ਸੌ ਛਿਹੱਤਰ ਤੋਂ ਹੀ ਇਸ ਜੱਦੋ-ਜਹਿਦ ਨੂੰ ਚਲਾਉਣ ਵਾਲੇ ਸਿੱਖ ਮੱਤ ਦੇ ਪੈਰੋਕਾਰਾਂ ਨੇ ਮਨੁੱਖੀ ਅਕਲ ਨੂੰ ਚਕਰਿਤ ਕਰ ਦੇਣ ਵਾਲੀਆਂ ਅਨੇਕਾਂ ਘਟਨਾਵਾਂ ਨਾਲ ਇਤਿਹਾਸ ਨੂੰ ਮਾਲਾਮਾਲ ਕਰਨਾ ਸ਼ੁਰੂ ਕਰ ਦਿੱਤਾ ਸੀ, ਜੋ ਵੇਖਣ, ਸੁਣਨ ਤੇ ਵਿਚਾਰਨ ਦਾ ਮਜ਼ਮੂਨ ਹਨ। ਇਹ ਗੱਲ ਵੱਖਰੀ ਹੈ ਕਿ ਸਾਡੀ ਕੌਮ ਦੇ ਲਿਖਾਰੀਆਂ ਨੇ ਉਹਨਾਂ ਬੇਮਿਸਾਲ ਘਟਨਾਵਾਂ ਦੇ ਵੇਰਵੇ ਸੰਭਾਲਣ ਦਾ ਯਤਨ ਅਜੇ ਤੱਕ ਨਾ ਦੇ ਬਰਾਬਰ ਕੀਤਾ ਹੈ ਅਤੇ ਕੁਰਬਾਨੀਆਂ ਚੜ੍ਹਤਲ ਦੇ ਅਨੇਕਾਂ ਬਾਬ ਲੁਪਤ ਹੋਏ ਪਏ ਹਨ। ਦੂਜੀ ਇਤਿਹਾਸਕ ਗਲਤ ਬਿਆਨੀ ਦਾ ਨਿਰਾਕਰਣ ਅਤੇ ਵੱਡੇ ਸਿੱਖ ਇਨਕਲਾਬ ਦਾ ਜਨਮ। ਅਸੀਂ ਅਣਗਹਿਲੀ ਵਿੱਚ ਇਹ ਪ੍ਰਚਾਰ ਕਰਦੇ ਰਹੇ ਹਾਂ ਕਿ ਨੌਵੇਂ ਪਾਤਸ਼ਾਹ ਦੀ ਮਹਾਨ ਸ਼ਹਾਦਤ ਤੋਂ ਬਾਅਦ ਦਿੱਲੀ ਵਿੱਚ ਤੇ ਹੋਰ ਸਾਰੇ ਦੇਸ਼ ਵਿੱਚ ਹਕੂਮਤ ਦੇ ਡਰ ਕਾਰਨ ਸਭ ਚੁੱਪ ਚਾਂ ਵਰਤ ਗਈ ਸੀ ਅਤੇ ਕੋਈ ਵੀ ਬੰਦਾ ਸਿੱਖ ਅਖਵਾ ਕੇ ਉਬਾਸਰਨ ਵਾਲਾ ਨਹੀਂ ਸੀ ਰਿਹਾ। ਪਰ ਇਹ ਕਥਨ ਸੌ ਫੀਸਦੀ ਬੇਬੁਨਿਆਦ ਅਤੇ ਸੱਚਾਈ ਤੋਂ ਕੋਹਾਂ ਦੂਰ ਹੈ।
ਮੁਆਸਰ ਆਲਮਗੀਰੀ ਬਾਰੇ ਸਭ ਨੂੰ ਵਿਦਤ ਹੈ ਕਿ ਇਹ ਕਿਸੇ ਸਿੱਖ ਲਿਖਾਰੀ ਦੀ ਰਚਨਾ ਨਹੀਂ ਅਤੇ ਇਹ ਔਰੰਗਜ਼ੇਬ ਦੇ ਰਾਜ ਦੇ ਵੇਰਵੇ ਦੇਣ ਵਾਲੀ ਮੁਸਲਮਾਨੀ ਰਚਨਾ ਹੈ। ਇਸ ਰਚਨਾ ਤੋਂ ਵੀ ਸਿੱਖਾਂ ਦੀ ਬਹੁਤ ਤਿੱਖੀ ਸੁਰ ਵਾਲੀ, ਹੜ੍ਹ ਦੇ ਪਾਣੀਆਂ ਵਰਗੀ ਤੀਬਰ ਤੇ ਵਿਰਾਟ ਰੂਪ ਵਾਲੀ ਜੱਦੋ-ਜਹਿਦ ਦੇ ਕਈ ਬਾਬਾਂ ਦੀਆਂ ਜੜ੍ਹਾਂ ਪ੍ਰਾਪਤ ਹੋ ਰਹੀਆਂ। ਸੋਲਾਂ ਸੌ ਛਿਹੱਤਰ ਦੇ ਜੁਲਾਈ ਤੇ ਨਵੰਬਰ ਤੇ ਫਿਰ ਸੋਲਾਂ ਸੌ ਸਤੱਤਰ ਦੀ ਫਰਵਰੀ ਦੇ ਮਹੀਨਿਆਂ ਵਿੱਚ ਦਰਸਾਈਆਂ ਘਟਨਾਵਾਂ ਹੀ ਸਾਡੀਆਂ ਅੱਖਾਂ ਖੋਲ੍ਹਣ ਲਈ ਕਾਫੀ ਹੋਣੀਆਂ ਚਾਹੀਦੀਆਂ ਹਨ। ਦਰਅਸਲ ਸ਼ਹਾਦਤ ਪਿੱਛੋਂ ਸਿੱਖਾਂ ਵਿੱਚ ਚੁੱਪ ਚਾਂ ਨਹੀਂ ਸੀ ਵਰਤ ਗਈ, ਬਲਕਿ ਸਿੱਖਾਂ ਦੇ ਮਨ ਵਿੱਚ ਜੱਦੋ-ਜਹਿਦ ਕਰਨ ਲਈ ਅਮੁੱਕ ਉਤਸ਼ਾਹ ਤੇ ਅਥਾਹ ਬਲ ਪੈਦਾ ਹੋਇਆ ਸੀ। ਦਸ ਜੁਲਾਈ ਸੋਲਾਂ ਸੌ ਛਿਹੱਤਰ ਵਿੱਚ ਔਰੰਗਜ਼ੇਬ ਦੀ ਸਵਾਰੀ ਚਾਂਦਨੀ ਚੌਂਕ ਵਿੱਚੋਂ ਲੰਘਣ ਸਮੇਂ ਇੱਕ ਸਿੱਖ ਨੇ ਔਰੰਗਜ਼ੇਬ ਵੱਲ ਉਲਾਰ ਕੇ ਇੱਕ ਡੰਡਾ ਮਾਰਿਆ, ਜੋ ਔਰੰਗਜ਼ੇਬ ਦੇ ਸ਼ਾਹੀ ਛਤਰ ਦੇ ਅਗਲੇ ਹਿੱਸੇ ਵਿੱਚ ਵੱਜਿਆ। ਸਿੱਖ ਨੂੰ ਕੈਦ ਕਰਕੇ ਕੋਤਵਾਲ ਹਵਾਲੇ ਕਰਨ ਤੇ ਸਜ਼ਾ ਹੋ ਜਾਣ ਦੀ ਗੱਲ ਵੱਖਰੀ ਹੈ, ਪਰ ਜੱਦੋ-ਜਹਿਦ ਨੂੰ ਤਿੱਖਾ ਕਰਨ ਲਈ ਸਿੱਖਾਂ ਦੀ ਜੁਰਤ ਅਤੇ ਉਤਸ਼ਾਹ ਦੇਖਦੇ ਹੀ ਬਣਦੇ ਹਨ। ਫਿਰ ਦੋ ਨਵੰਬਰ ਸੋਲਾਂ ਸੌ ਛਿਹੱਤਰ ਵਿੱਚ ਔਰੰਗਜ਼ੇਬ ਜਾਮਾ ਮਸਜਿਦ ਦਿੱਲੀ ਦੀਆਂ ਪੌੜੀਆਂ ਉਤਰ ਕੇ ਆਪਣੇ ਘੋੜੇ ਉੱਤੇ ਚੜ੍ਹਨ ਲੱਗਾ ਤਾਂ ਇੱਕ ਸਿੱਖ ਨੰਗੀ ਤਲਵਾਰ ਨਾਲ ਉਸ ਉੱਤੇ ਹਮਲਾਵਰ ਹੋਇਆ। ਉਹ ਔਰੰਗਜ਼ੇਬ ਨੂੰ ਮਾਰ ਤਾਂ ਨਹੀਂ ਸੀ ਸਕਿਆ ਅਤੇ ਰਣਥੰਭੌਰ ਦੇ ਕਿਲ੍ਹੇ ਵਿੱਚ ਤਸੀਹੇ ਭੁਗਤਣ ਅਤੇ ਸਖਤ ਕੈਦ ਕੱਟਣ ਲਈ ਭੇਜ ਦਿੱਤਾ ਗਿਆ ਸੀ, ਪਰ ਸਿੱਖਾਂ ਵਿੱਚ ਅਤਿਆਚਾਰੀ ਨਿਜ਼ਾਮ ਤੇ ਨਾਜ਼ਮ ਵਿਰੁੱਧ ਵੱਧ ਰਹੇ ਰੋਹ ਤੇ ਉਹਨਾਂ ਦੇ ਮਨਾਂ ਵਿੱਚ ਜ਼ੁਲਮੀ ਰਾਜ ਦਾ ਸਰਬਨਾਸ਼ ਕਰਨ ਦੇ ਉਤਸ਼ਾਹ ਦੇ ਦੀਦਾਰ ਹਰ ਸੁਜਾਖੀ ਅੱਖ ਨੂੰ ਕਰਾ ਗਿਆ ਅਤੇ ਅੱਜ ਵੀ ਕਰਵਾ ਰਿਹਾ ਹੈ। ਇਸ ਪਿੱਛੋਂ ਉੱਨੀ ਫਰਵਰੀ ਸੋਲਾਂ ਸੌ ਸਤੱਤਰ ਨੂੰ ਦਰਿਆ ਜਮਨਾ ਵਿਖੇ ਕਿਸ਼ਤੀ ਦੀ ਸੈਰ ਕਰਨ ਪਿੱਛੋਂ ਕਿਸ਼ਤੀ ਤੋਂ ਉਤਰਨ ਸਮੇਂ ਔਰੰਗਜ਼ੇਬ ਨੂੰ ਜ਼ਖਮੀ ਕਰਨ ਲਈ ਇੱਕ ਸੂਰਬੀਰ ਸਿੱਖ ਨੌਜਵਾਨ ਨੇ ਉੱਪਰ ਥਲੀ ਵਾਰੀ-ਵਾਰੀ ਸਿਰ ਦੋ ਇੱਟਾਂ ਟਿਕਾ ਕੇ ਮਾਰੀਆਂ। ਇਹਨਾਂ ਵਿੱਚੋਂ ਇੱਕ ਉਸ ਦੇ ਸਿੰਘਾਸਣ ਉੱਤੇ ਵੱਜੀ। ਉਹ ਸਿੱਖ ਨੂੰ ਸ਼ਹਿਰ ਦੇ ਕੋਤਵਾਲ ਹਵਾਲੇ ਕਰਕੇ ਉਸ ਨੂੰ ਸਖਤ ਸਜ਼ਾ ਦਾ ਭਾਗੀ ਬਣਾਉਣਾ ਹੋਰ ਗੱਲ ਹੈ, ਪਰ ਮੁਗਲਾਂ ਦੀ ਅਨਿਆਈ ਤੇ ਅਤਿਆਚਾਰੀ ਹਕੂਮਤ ਨੂੰ ਨੇਸਤੋ ਨਬੂਦ ਕਰਨ ਦੇ ਸਿੱਖ ਇਰਾਦੇ ਨੂੰ ਨਾ ਭਾਂਪ ਸਕਣਾ ਤੇ ਇਹ ਸਮਝਣਾ ਕਿ ਸਤਿਗੁਰਾਂ ਦੀ ਸ਼ਹੀਦੀ ਨਾਲ ਸਿੱਖਾਂ ਵਿੱਚ ਦਹਿਸ਼ਤ ਪੈਦਾ ਹੋਣ ਕਾਰਨ ਚੁੱਪ ਚਾਂ ਵਰਤ ਗਈ ਸੀ, ਨਿਸ਼ਚਿਤ ਤੌਰ ਤੇ ਬੇਬੁਨਿਆਦ ਅਤੇ ਹਕੀਕਤਾਂ ਦੇ ਉਲਟ ਜਾਣ ਵਾਲਾ vichar ਹੈ ਅਤੇ ਪੂਰੀ ਤਰ੍ਹਾਂ ਅਣਇਤਿਹਾਸਕ ਹੋਣ ਕਾਰਨ ਤਿਆਗਣਯੋਗ ਹੈ। ਅਗਲੇ ਪੰਨਿਆਂ ਤੇ ਬਿਆਨ ਕੀਤੀਆਂ ਗਈਆਂ ਕੁਝ ਕੁ ਝਾਕੀਆਂ ਉਸ ਲਾਸਾਨੀ ਇਨਕਲਾਬ ਦੇ ਦੀਦਾਰ ਕਰਾਉਣਗੀਆਂ, ਜਿਸ ਦਾ ਜਨਮ ਸਤਿਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਵਰਸਾਏ ਸਾਥੀ ਸਿੱਖਾਂ ਦੀਆਂ ਮਹਾਨ ਸ਼ਹਾਦਤਾਂ ਰਾਹੀਂ ਹੋਇਆ। ਕਿਤਾਬ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸਿੱਖ ਇਨਕਲਾਬ, ਲੇਖਕ ਸਰਦਾਰ ਮਹਿੰਦਰ ਸਿੰਘ ਜੋਸ਼, ਭਾਗ ਪੰਜਵਾਂ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।